ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ, ਛੋਟੀ ਜਿਹੀ ਕਹਾਣੀ ਹੈ, ਇੰਟਰਸਟਿੰਗ ਕਹਾਣੀ ਹੈ। ਇੱਕ ਵਾਰ ਇੱਕ ਬੰਦਾ ਆਉਂਦਾ ਤੇ ਉਹ ਨਾ ਬਹੁਤ ਹੀ ਜ਼ਿਆਦਾ ਧਾਰਮਿਕ ਬਿਰਤੀ ਦਾ ਹੁੰਦਾ। ਇੱਕ ਕਿਸੇ ਸਾਧੂ ਸਾਧ ਕੋਲੇ ਜਾਇਆ ਕਰਦਾ, ਉਹ ਰੋਜ਼ ਜਾਇਆ ਕਰਦਾ ਤੇ ਉੱਥੇ ਭਾਈ ਆਪਣੀ ਭਗਤੀ ਭੁਗਤੀ ਕਰਿਆ ਕਰੇ। ਤੇ ਰੋਜ਼ ਦਾ ਕੰਮ ਸੀਗਾ ਉਹਦਾ, ਰੋਜ਼ ਜਾਂਦਾ ਰੋਜ਼ ਆਉਂਦਾ ਭਾਈ। ਉਹਦਾ ਘਰ ਪਰਿਵਾਰ ਸੀਗਾ ਵਧੀਆ, ਹੱਸੀ ਖੁਸ਼ੀ ਰਹਿੰਦਾ ਸੀਗਾ। ਇੱਕ ਵਾਰੀ ਉਹਨੇ ਆਪਣੇ ਗੁਰੂ ਨੂੰ ਕਿਹਾ, ਜਿਹਦੇ ਕੋਲ ਵੀ ਜਾਂਦਾ ਸੀਗਾ ਉਹ ਸਾਧੂ ਕੋਲੇ, ਉਹਨੂੰ ਕਹਿੰਦਾ ਵੀ ਗੁਰੂ ਜੀ ਵੀ ਕੱਲ੍ਹ ਨੂੰ ਮੈਂ ਆ ਨਹੀਂ ਸਕਦਾ। ਉਹ ਕਹਿੰਦਾ ਕੀ ਹੋ ਗਿਆ? ਕਹਿੰਦਾ ਜੀ ਕੱਲ੍ਹ ਨੂੰ ਬਸ ਆਪਣੇ ਘਰਦਿਆਂ ਨਾਲ ਥੋੜ੍ਹਾ ਟਾਈਮ ਸਪੈਂਡ ਕਰੂੰਗਾ। ਤਾਂ ਉਹਦਾ ਗੁਰੂ ਕਹਿੰਦਾ ਪੁੱਤ ਵਗ ਤਾਂ ਜਾ, ਕੋਈ ਗੱਲ ਨਹੀਂ, ਪਰ ਕਹਿੰਦਾ ਕੋਈ ਕਿਸੇ ਦਾ ਨਹੀਂ ਹੁੰਦਾ। ਉਹ ਕਹਿੰਦਾ ਨਹੀਂ ਜੀ, ਮੇਰੇ ਘਰ ਦੇ ਤਾਂ ਮੈਥੋਂ ਜਾਨ ਵਾਰਦੇ ਨੇ, ਵੀ ਜੇ ਮੈਂ ਕਹਿ ਮੇਰੇ ਤਾਂ ਮੇਰੇ ਉੱਤੋਂ ਦੀ ਜਾਨ ਛਿੜਕਦੇ ਨੇ। ਕਹਿੰਦਾ ਪੁੱਤ ਨਹੀਂ, ਇਹੋ ਜਿਹਾ ਕੋਈ ਵੀ ਨਹੀਂ ਹੁੰਦਾ, ਸਭ ਆਪੋ ਆਪਣੇ ਹੀ ਹੁੰਦੇ ਨੇ। ਉਹ ਕਹਿੰਦਾ ਨਹੀਂ ਜੀ। ਤੇ ਕਹਿੰਦਾ ਲੈ ਪਰਤਿਆ ਕੇ ਦੇਖ ਲੈ। ਕਹਿੰਦਾ ਜੀ ਪਰਤਿਆ ਲਓ। ਤੇ ਉਹ ਕੀ ਕਰਦਾ, ਕਹਿੰਦਾ ਆਹ ਦਵਾਈ ਲੈ ਜਾ, ਮਤਲਬ ਬੂਟੀ ਲੈ ਜਾ ਕੋਈ ਵੀ, ਇਹਨੂੰ ਖਾ ਲਈ ਤੇ ਕੱਲ੍ਹ ਨੂੰ ਬਸ ਸੋ ਜੀ, ਅੱਜ ਰਾਤ ਨੂੰ ਸੋ ਜੀ ਤੇ ਫਿਰ ਕੱਲ੍ਹ ਨੂੰ ਦੇਖਦੇ ਹਾਂ ਆਪਾਂ। ਕਹਿੰਦਾ ਜੀ ਠੀਕ ਹੈ, ਚਲੋ। ਉਹਨੂੰ ਆਪਣੇ ਸਾਧੂ ਤੇ ਯਕੀਨ ਸੀਗਾ। ਉਹ ਜੀ ਘਰੇ ਵਗ ਜਾਂਦਾ, ਰਾਤ ਨੂੰ ਉਹ ਬੂਟੀ ਖਾ ਕੇ ਸੋ ਜਾਂਦਾ, ਘਰੇ ਕਿਸੇ ਨੂੰ ਨਹੀਂ ਦੱਸਦਾ। ਸਵੇਰੇ ਭਾਈ ਉਹ ਤੋਂ ਉੱਠਿਆ ਨਹੀਂ ਜਾਂਦਾ, ਮਤਲਬ ਉਹਨੂੰ ਸੁਰਤ ਹੁੰਦੀ ਆ, ਅੱਖਾਂ ਬੰਦ ਹੁੰਦੀਆਂ ਨੇ, ਉਹਦਾ ਸਰੀਰ ਜਮਾ ਸਾਹ ਛੱਡ ਦਿੰਦਾ, ਪਰ ਉਹਨੂੰ ਸੁਰਤ ਹੁੰਦੀ ਆ ਵੀ ਆਲੇ ਦੁਆਲੇ ਕੀ ਹੋ ਰਿਹਾ, ਸਭ ਕੁਝ ਸੁਣ ਰਿਹਾ ਹੁੰਦਾ। ਤੇ ਹੁਣ ਜਦੋਂ ਸਾਹ ਨਹੀਂ ਆ ਰਿਹਾ, ਉੱਠ ਨਹੀਂ ਰਿਹਾ, ਤਾਂ ਕੀ ਹੁੰਦਾ ਭਾਈ, ਉਹ ਜਿਹੜਾ ਸਾਧੂ ਹੁੰਦਾ ਤੇ ਉਹਦੇ ਘਰ ਦੇ ਕਹਿੰਦੇ ਨੇ ਵੀ ਹੁਣ ਮਰ ਤਾਂ ਗਿਆ ਇਹ, ਵੀ ਜਿਹੜਾ ਸਾਧੂ ਕੋਲੇ ਜਾਂਦਾ ਸੀ ਉਹਨੂੰ ਵੀ ਬੁਲਾ ਲਿਓ, ਚਲੋ ਵੀ ਇੱਕ ਵਾਰ ਦਰਸ਼ਨ ਕਰ ਲੂ। ਸਾਧੂ ਆ ਜਾਂਦਾ ਭਾਈ ਉੱਥੇ, ਤੇ ਉਹਦੇ ਜਵਾਕ, ਉਹਦੇ ਜਨਾਨੀ, ਉਹਦੇ ਮਾਂ-ਬਾਪ ਰੌਲਾ ਪਾਈ ਜਾਂਦੇ ਨੇ ਕਿ ਉੱਠ ਜਾ ਪੁੱਤ, ਰੱਬ ਤੇਰੀ ਜਗ੍ਹਾ ਤੇ ਮੈਨੂੰ ਲੈ ਜਾਂਦਾ, ਰੱਬ ਤੇਰੀ ਜਗ੍ਹਾ ਤੇ ਮੈਨੂੰ ਲੈ ਜਾਂਦਾ, ਤੇ ਬਹੁਤ ਰੌਲਾ ਪਾਉਂਦੇ ਨੇ। ਉਹ ਭਾਈ ਮਨ ਹੀ ਮਨ ਖੁਸ਼ ਹੁੰਦਾ ਵੀ ਦੇਖੀ ਵੀ ਮੇਰੇ ਘਰ ਦੇ ਮੇਰਾ ਕਿੰਨਾ ਕਰਦੇ ਨੇ। ਤੇ ਉਹਦਾ ਜਿਹੜਾ ਸਾਧੂ ਹੁੰਦਾ ਉਹ ਕਹਿੰਦਾ ਵੀ ਜੇ ਬੱਚਾ ਤੁਹਾਡੀ ਕਿਸੇ ਦੀ ਐਡੀ ਇੱਛਾ ਹੈ ਵੀ ਤੁਹਾਡੀ ਜਗ੍ਹਾ ਤੇ ਇਹਨੂੰ ਕੋਈ ਵੀ ਜਿਉਂਦਾ ਕਰਨਾ ਚਾਹੁੰਦਾ ਹੈ, ਤਾਂ ਆਹ ਮੈਂ ਜਲ ਛਿੜਕਦਾ ਉਹਦੇ ਉੱਤੇ, ਵੀ ਇਹ ਜਿਉਂਦਾ ਹੋ ਜਾਊਗਾ, ਉਹ ਮਰ ਜਾਊਗਾ, ਦੱਸੋ ਵੀ ਕਿਹਨੇ ਆਉਣਾ ਮੂਹਰੇ। ਪਹਿਲਾਂ ਉਹਦੀ ਮਾਂ ਨੂੰ ਕਹਿੰਦਾ, ਤਾਂ ਉਹਦੀ ਮਾਂ ਕਹਿੰਦੀ ਹੈ ਵੀ ਲੈ ਮੇਰਾ ਕੀ ਲੱਗਦਾ ਸੀ, ਆਉਣ ਸਾਰ ਸਾਰੇ ਪੈਸੇ ਤਾਂ ਆਪਣੀ ਜਨਾਨੀ ਨੂੰ ਦਿੰਦਾ ਸੀਗਾ, ਮੈਂ ਇਹਦੇ ਪਿੱਛੇ ਕਿਉਂ ਮਰਾਂ। ਫਿਰ ਆਪਣੇ ਉਹਦੇ ਬਾਪ ਨੂੰ ਕਹਿੰਦਾ ਵੀ ਦੱਸੋ ਜੀ। ਕਹਿੰਦਾ ਲੈ ਮਰ ਗਿਆ ਮਰਾ ਗਿਆ, ਮੈਨੂੰ ਕੀ ਲੈਣ ਦੇਣ, ਵੀ ਮੈਂ ਆਪਣਾ ਸਾਰਾ ਕੁਝ ਦੇਖਣਾ, ਵੀ ਮੈਂ ਇਹਦੇ ਪਿੱਛੇ ਆ ਜਿਹੜਾ ਘਰ ਪਰਿਵਾਰ ਬਾਕੀ ਛੱਡ ਗਿਆ ਇਹ ਵੀ ਤਾਂ ਪਾਲਣਾ, ਮੈਂ ਨਹੀਂ ਆਪਣੇ ਮਰਦਾ। ਤੇ ਉਹ ਤੋਂ ਬਾਅਦ ਭਾਈ ਉਹਦੀ ਪਤਨੀ ਨੂੰ ਕਹਿੰਦਾ, ਉਹਦੀ ਪਤਨੀ ਕਹਿੰਦੀ ਹੈ ਲੈ ਮੈਂ ਹਜੇ ਜਵਾਨ ਆ, ਮੈਨੂੰ ਕੀ ਲੋੜ ਹੈ, ਮਰ ਗਿਆ ਮਰਾ ਗਿਆ, ਆਪਾਂ ਹੋਰ ਦੇਖਾਂਗੇ, ਵੀ ਇਹਦੇ ਪਿੱਛੇ ਮੈਂ ਕਿਉਂ ਮਰੂੰਗੀ। ਉਹ ਫਿਰ ਉਹਨੂੰ ਉਹ ਪਾਣੀ ਛਿੜਕਦਾ ਤੇ ਕਹਿੰਦਾ ਲੈ ਵੀ ਉੱਠ ਭਗਤਾ, ਤੈਨੂੰ ਕਿਹਾ ਸੀ ਨਾ। ਤੇ ਉਹ ਕਹਿੰਦਾ ਹਾਂਜੀ। ਤਾਂ ਕਰਕੇ ਹੈ ਇਹ ਸਾਰੇ ਲੋਕ ਆਪੋ ਆਪਣੇ ਹੀ ਹੁੰਦੇ ਨੇ। ਕਦੇ ਵੀ ਤੁਹਾਨੂੰ ਕੋਈ ਐਂ ਕਹੇ ਨਾ ਮੈਂ ਤੇਰੇ ਲਈ ਜਾਨ ਦੇ ਦੂੰ, ਜਾਂ ਮੈਂ ਤੇਰੇ ਲਈ ਐਂ ਕਰਦਾ, ਮੈਂ ਤੇਰੇ ਲਈ ਐਂ, ਕੋਈ ਕਿਸੇ ਦਾ ਨਹੀਂ ਹੁੰਦਾ ਇੱਥੇ।